ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੱਜ ਆਪਣੇ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਸੰਤੋਖ ਸਿੰਘ ਜੀ ਦੀ ਅਗਵਾਈ ਦੇ ਵਿੱਚ ਪਿੰਡ ਦਾ ਗ੍ਰਾਮ ਸਭਾ ਦਾ ਇਜਲਾਸ ਕਰ ਰਹੇ ਹੋ। ਅੱਜ ਇਹ ਇਜਲਾਸ ਜਿਹੜੇ ਆ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਹੋ ਰਹੇ ਆ, ਜਿੱਥੇ ਜਿੱਥੇ ਹੜ੍ਹ ਆਏ ਆ। ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਦਿਸ਼ਾ ਨਿਰਦੇਸ਼ ਦਿੱਤੇ ਆ ਕਿ ਸਾਡੇ ਬੀਡੀਓ ਸਾਹਿਬ, ਸਾਡੇ ਸੈਕਟਰੀ ਸਾਹਿਬ, ਸਾਡੇ ਦੂਸਰੇ ਅਧਿਕਾਰੀ ਜਿਹੜੇ ਆ, ਜਿਹੜਾ ਪਿੰਡਾਂ ਦਾ ਨੁਕਸਾਨ ਹੋਇਆ ਇਹ ਮੌਕਿਆਂ ਤੇ ਜਾ ਕੇ ਲਿਖ ਕੇ ਲੈ ਕੇ ਆਉਣ। ਗ੍ਰਾਮ ਸਭਾ ਦੇ ਵਿੱਚ ਸਾਹਮਣੇ ਲੋਕਾਂ ਨੂੰ ਪੁੱਛਿਆ ਜਾਵੇ ਕਿ ਤੁਹਾਡਾ ਕੀ ਕੀ ਨੁਕਸਾਨ ਹੋਇਆ। ਤੇ ਸਾਡੀ ਨਾਲ ਸਾਰੇ ਐਮਐਲਏ ਸਾਹਿਬਾਨਾਂ ਦੀ, ਮੰਤਰੀਆਂ ਦੀ, ਸਭ ਦੀ ਡਿਊਟੀ ਲਾਈ ਹੈ ਕਿ ਤੁਸੀਂ ਮੌਕੇ ਤੇ ਨਾਲ ਜਾਣਾ। ਸੋ ਇਸ ਕਰਕੇ ਆਏ। ਉੱਦਾਂ ਤਾਂ ਹਲੇ ਕੱਲ ਪਰਸੋਂ ਹੀ ਆਪਾਂ ਹੋ ਕੇ ਗਏ, ਡਾਕਟਰ ਬਲਬੀਰ ਸਿੰਘ ਜੀ ਆਏ, ਸਾਡੇ ਸਿਹਤ ਮੰਤਰੀ ਸਾਹਿਬ। ਔਰ ਅੱਜ ਇਸ ਕਰਕੇ ਆਏ ਆ ਕਿ ਤੁਸੀਂ ਦੇਖੋ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਇਹਨਾਂ ਪੰਦਰਾਂ ਦਿਨਾਂ ਦੇ ਵਿੱਚ ਅਸੀਂ ਹਰ ਚੀਜ਼ ਦੀ ਗਿਰਦਾਵਰੀ ਜਿਹੜੀ ਆ ਕਰਾ ਦੇਣੀ ਆ। ਹੁਣੇ ਸਰਪੰਚ ਸਾਹਿਬ ਨੇ ਦੱਸਿਆ ਕਿ ਪੀਡਬਲਯੂਡੀ ਵਾਲੇ ਆਏ ਸੀ ਤੇ ਉਹਨਾਂ ਨੂੰ ਘਰ ਵਗੈਰਾ ਜਿਹੜੇ ਸਾਰੇ ਲਿਖਾਤੇ ਆ, ਤੇ ਮੇਰਾ ਖਿਆਲ ਹੈ ਕੱਲ ਤੱਕ ਪਟਵਾਰੀ ਵੀ ਪਹੁੰਚ ਜਾਣਗੇ ਤੇ ਪਟਵਾਰੀ ਸਾਰੇ ਪਿੰਡ ਦਾ ਜਿਹੜਾ ਜੋ ਜੋ ਨੁਕਸਾਨ ਹੋਇਆ ਝੋਨੇ ਦਾ ਉਹ ਲਿਖਣਗੇ। ਔਰ ਬੀਡੀਓ ਸਾਹਿਬ ਹੋਣੀ, ਸਾਡੇ ਪੰਚਾਇਤ ਡਿਪਾਰਟਮੈਂਟ ਜਿਹੜਾ ਇਹ ਪਿੰਡਾਂ ਦੇ ਵਿੱਚ ਜਿਹੜੀਆਂ ਫਿਰਨੀਆਂ, ਸਾਡੀਆਂ ਪਿੰਡਾਂ ਦੀਆਂ ਗਲੀਆਂ ਜਿਹੜੀਆਂ ਹੜ੍ਹਾਂ ਨਾਲ ਨੁਕਸਾਨ ਹੋ ਗਿਆ, ਇਹ ਉਹਨਾਂ ਬਾਰੇ ਲਿਖਣਗੇ। ਸਰਕਾਰ ਦੀ ਹਦਾਇਤ ਹੈ ਕਿ ਹਰ ਪੱਖ ਦੇ ਉੱਤੇ ਮੁਆਵਜ਼ਾ ਦਿੱਤਾ ਜਾਵੇ ਜਿਹੜਾ ਜਿਹੜਾ ਵੀ ਨੁਕਸਾਨ ਹੋਇਆ। ਸੋ ਮੈਂ ਤੁਹਾਨੂੰ ਸਿਰਫ ਇੰਨੀ ਬੇਨਤੀ ਕਰਦਾ ਹਾਂ, ਅੱਜ ਸਵੇਰ ਦੇ ਹੀ ਇਹ ਇਜਲਾਸ ਜਿਹੜੇ ਪਿੰਡਾਂ 'ਚ ਚੱਲਣ ਦੇ, ਤਾਂ ਮੈਂ ਥੋੜਾ ਲੇਟ ਹੋ ਗਿਆ, ਇਸ ਗੱਲ ਦੀ ਤੁਹਾਡੇ ਕੋਲ ਮਾਫੀ ਮੰਗਦੇ ਹਾਂ ਕਿਉਂਕਿ ਟਾਈਮ ਹੀ ਬੜਾ ਲੱਗਾ ਪਿੰਡਾਂ ਦੇ ਵਿੱਚ। ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਹੁਣ ਇੱਕ ਮੌਕਾ, ਇਹ ਮੌਕਾ ਨਾ ਗਵਾਇਓ। ਆਪਣੇ ਘਰ ਜੇ ਖਰਾਬ ਹੋਏ ਘਰ ਲਿਖਾਓ, ਜੇ ਤੁਹਾਡੀਆਂ ਗਲੀਆਂ ਖਰਾਬ ਹੋ ਗਈਆਂ ਉਹ ਲਿਖਾਓ, ਜੇ ਤੁਹਾਡੀ ਬਾਸਮਤੀ, ਤੁਹਾਡਾ ਝੋਨਾ ਖਰਾਬ ਹੋਇਆ ਉਹ ਲਿਖਾਓ, ਮਕਈ ਖਰਾਬ ਹੋਈ ਆ ਉਹ ਲਿਖਾਓ। ਜਿਹੜੀ ਜਿਹੜੀ ਵੀ ਫਸਲ ਜਾਂ ਕਿਸੇ ਭਰਾ ਦਾ ਕੋਈ ਜਿਹੜਾ ਡੰਗਰ ਵੱਛਾ ਰੁੜ ਗਿਆ ਜਾਂ ਮਰ ਗਿਆ ਉਹ ਲਿਖਾਓ। ਹਰ ਤਰ੍ਹਾਂ ਦਾ ਤੁਸੀਂ ਜੋ ਵੀ ਲਿਖਾਓਗੇ, ਮੈਂ ਤੁਹਾਨੂੰ ਆਪਣੇ ਮੁੱਖ ਮੰਤਰੀ ਵੱਲੋਂ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਜਿਹੜਾ ਉਹ ਤੁਹਾਡੀ ਹਰ ਚੀਜ਼ ਪੂਰੀ ਕਰਕੇ ਦਿਆਂਗੇ। ਕੋਸ਼ਿਸ਼ ਕਰਾਂਗੇ ਕਿ ਹਰ ਤਰ੍ਹਾਂ ਦਾ ਮੁਆਵਜ਼ਾ ਜਿਹੜਾ ਉਹ ਤੁਹਾਨੂੰ ਮਿਲ ਸਕੇ ਜੋ ਜੋ ਤੁਸੀਂ ਲਿਖਾਇਆ ਹੋਊਗਾ। ਇਹ ਜ਼ਰੂਰੀ ਬੇਨਤੀ ਆ ਕਿਉਂਕਿ ਪਹਿਲਾਂ ਜਦੋਂ ਹੜ੍ਹ ਆ ਜਾਂਦੇ ਸੀ ਜਾਂ ਗੜੇ ਪੈ ਜਾਂਦੇ ਸੀ ਤੋਂ ਮਹੀਨੇ ਡੇਢ ਮਹੀਨੇ ਬਾਅਦ ਗਿਰਦਾਵਰੀ ਸ਼ੁਰੂ ਹੁੰਦੀ ਸੀ, ਫਿਰ ਉਹ ਬਣਾਉਂਦਿਆਂ ਬਣਾਉਂਦਿਆਂ ਡੇਢ ਦੋ ਮਹੀਨੇ ਲਾ ਦਿੰਦੇ ਸੀ, ਫਿਰ ਸਰਕਾਰ ਕੋਲ ਪੈਸੇ ਆਉਂਦਿਆਂ ਮਹੀਨੇ ਦੋ ਮਹੀਨੇ ਲੱਗ ਜਾਂਦੇ ਸੀ। ਉਹ ਸੱਤ ਸੱਤ ਅੱਠ ਅੱਠ ਮਹੀਨੇ, ਸਾਲ ਸਾਲ ਜਿਹੜਾ ਲੋਕਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ। ਸੋ ਐਤਕਾਂ ਮਤਲਬ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਕਿ ਆਪਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸਾਰਾ ਕੋਈ ਨਿਸ਼ਾਨਦੇਹੀ ਕਰਕੇ, ਹਰ ਚੀਜ਼ ਕਰਕੇ ਤੇ ਪੰਦਰਾਂ ਅਕਤੂਬਰ ਤੋਂ ਪਹਿਲਾਂ ਪਹਿਲਾਂ ਆਪਾਂ ਹਰ ਇੱਕ ਨੂੰ ਜਿਹੜਾ ਮੁਆਵਜ਼ਾ ਦੇਣਾ ਹੈ। ਸੋ ਤੁਸੀਂ ਅਗਲੇ ਦੋ ਹਫ਼ਤੇ ਜਿਹੜੇ ਆ ਤੁਹਾਡੇ ਕੋਲ, ਇਹਦੇ 'ਚ ਸਰਪੰਚ ਸਾਹਿਬ ਨਾਲ ਲੱਗ ਕੇ ਜਿਹੜੀਆਂ ਵੀ ਟੀਮਾਂ ਤੁਹਾਡੇ ਪਿੰਡ 'ਚ ਆਉਂਦੀਆਂ ਉਹਨਾਂ ਕੋਲ ਆਪਣੀ ਹਰ ਚੀਜ਼ ਲਿਖਾਓ, ਕਿਉਂਕਿ ਜੇ ਨਾ ਲਿਖੀ ਗਈ ਤੇ ਫਿਰ ਤੁਹਾਨੂੰ ਪੈਸੇ ਮਿਲਣੇ ਔਖੇ ਹੋ ਜਾਣੇ ਆ। ਸੋ ਮੈਂ ਬਸ ਇਹੀ ਬੇਨਤੀ ਕਰਦਾ ਕਿ ਬੜਾ ਜਿਹੜਾ ਇੰਪੋਰਟੈਂਟ ਟਾਈਮ ਹੈ ਤੁਹਾਡੇ ਵਾਸਤੇ, ਤੁਸੀਂ ਹੜ੍ਹਾਂ ਤੋਂ ਪੀੜਤ ਜੇ, ਤੇ ਜੇ ਹੁਣ ਕਿਤੇ ਕੋਈ ਸਰਕਾਰੀ ਜਾਂ ਕੋਈ ਐਨ ਜੀ ਓ ਵਗੈਰਾ ਤੁਹਾਨੂੰ ਮਦਦ ਕਰਦੀ ਹੈ ਤੇ ਤੁਹਾਨੂੰ ਆਪਣਾ ਨਾਮ ਨੂਮ ਸਭ ਕੁਝ ਲਿਖਾ ਕੇ ਜਿਹੜਾ ਰੱਖਣਾ ਚਾਹੀਦਾ। ਇਹ ਇਹ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਸੀਗਾ ਕਿ ਮਾਨ ਸਾਹਿਬ ਦੀ ਸਰਕਾਰ ਇਹ ਹੈ ਕਿ ਅਸੀਂ ਹਰ ਹਰ ਪੀੜਤ ਦੀ ਮਦਦ ਕਰਨੀ ਹੈ, ਹਰ ਜ਼ਿਲ੍ਹੇ 'ਚ ਮਦਦ ਕਰਨੀ ਹੈ, ਜਿੱਦਾਂ ਦਾ ਵੀ ਨੁਕਸਾਨ ਹੋਇਆ ਉੱਦਾਂ ਦੀ ਆਪਾਂ ਮਦਦ ਕਰਾਂਗੇ। ਸੋ ਤੁਸੀਂ ਸਾਰਿਆਂ ਨੇ ਇਹਨੂੰ ਜਿਹੜਾ ਲਿਖਾਉਣ ਤੋਂ ਨਹੀਂ ਭੁੱਲਣਾ, ਪਟਵਾਰੀ ਵੀ ਆਊਗਾ। ਅੱਜ ਸਰਪੰਚ ਸਾਹਿਬ ਨੇ ਦੱਸਿਆ ਕਿ ਪੀ ਡਬਲਯੂ ਡੀ ਦੇ ਐਸ ਡੀ ਓ ਵਗੈਰਾ ਆਏ ਸੀਗੇ ਸਾਰੇ, ਉਹਨੇ ਚੱਲਦਾ ਆ, ਕਹਿੰਦੇ ਪਿੰਡ ਚੱਲਣ ਡਿਆ, ਚੱਲੂਗਾ।
ਚੱਲ ਰਿਹਾ ਪਿੰਡ 'ਚ ਅੰਦੇ ਵੀ ਚੱਲਣ ਡਿਆ।
ਉਹਨਾਂ ਨੂੰ ਵੀ ਕੱਲ ਮੀਟਿੰਗ ਕਰਕੇ ਬੜੀਆਂ ਸਖਤ ਹਦਾਇਤਾਂ ਦਿੱਤੀਆਂ ਸੀਗੀਆਂ। ਕੱਲ ਸ਼ੂਗਰ ਮਿਲ ਦੇ ਵਿੱਚ ਮੀਟਿੰਗ ਕੀਤੀ ਸੀਗੀ, ਸਾਰੇ ਤਹਿਸੀਲਦਾਰ ਸੱਦੇ ਸੀਗੇ, ਸਾਰੇ ਪਟਵਾਰੀ, ਸਾਰੇ ਬੀਡੀਓ ਸਾਹਿਬਾਨ, ਸਭ ਸਭ ਅਫਸਰ ਸੱਦੇ ਸੀ ਕਿ ਭਾਈ ਵਧੀਆ ਕੰਮ ਕਰਿਓ। ਜੇ ਇਸ ਬੰਦੇ ਦੀ ਇਸ ਟਾਈਮ ਦੇ ਉੱਤੇ ਸ਼ਿਕਾਇਤ ਹੋ ਗਈ CM ਸਾਹਿਬ ਦੇ ਕੋਲ ਤੇ ਫਿਰ ਅਸੀਂ ਨਹੀਂ ਦੇ ਵਿੱਚ ਜ਼ਿੰਮੇਵਾਰ ਹੋਣਾ। ਸੋ ਸਾਨੂੰ ਸਾਰਿਆਂ ਨੇ ਕੱਲ ਕਮਿਟਮੈਂਟ ਕੀਤੀ ਹੈ ਕਿ ਅਸੀਂ ਵਧੀਆ ਕੰਮ ਕਰਾਂਗੇ। ਤੁਸੀਂ ਵੀ ਸਾਰਿਆਂ ਨੇ ਆਪਣੀ ਸਹੀ ਜਾਣਕਾਰੀ ਦੇਣੀ ਹੈ, ਜਿਹੜੀ ਜਿਹੜਾ ਤੁਹਾਡਾ ਨੁਕਸਾਨ ਹੋਇਆ ਉਹੀ ਲਿਖਾਉਣਾ, ਵਾਧੂ ਪੈਸਾ ਆਪਾਂ ਨਹੀਂ ਲੈਣਾ। ਇਹ ਮੈਂ ਤੁਹਾਨੂੰ ਬੇਨਤੀ ਕਰਨੀ ਸੀ। ਇੰਨੀਆਂ ਹੀ ਬੇਨਤੀਆਂ ਤੁਹਾਨੂੰ ਮੈਂ ਕਰਨ ਆਇਆ ਸੀ। ਤੁਸੀਂ ਇੰਨੀ ਗਰਮੀ ਦੇ ਵਿੱਚ ਆਏ ਹੋ, ਸਾਡਾ ਤੇ ਰੋਜ਼ ਦਾ ਰੂਟੀਨ ਦਾ ਕੰਮ ਹੈ। ਤੁਸੀਂ ਅੱਜ ਦੁਪਹਿਰ ਮਾਰ ਤੁਹਾਡੇ ਦਾ ਹੋਈ ਹੈ, ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਇੰਨੀ ਗਰਮੀ 'ਚ ਆਏ ਹੋ। ਸੋ ਤੁਸੀਂ ਤਗੜੇ ਹੋ ਕੇ ਰਹੋ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੁਹਾਡੇ ਨਾਲ ਆ, ਹਰ ਪੀੜਤਾਂ ਦੇ ਨਾਲ ਆ। ਤੁਹਾਨੂੰ ਹਰ ਕਿਸਮ ਦਾ ਅਸੀਂ ਵੱਧ ਤੋਂ ਵੱਧ ਮੁਆਵਜ਼ਾ ਦਿਵਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰਾਂਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।